ਦੋਸਤੋ, ਧਰਤੀ ਬਾਰੇ ਕਈ ਅਜਿਹੀਆਂ ਗੱਲਾਂ ਹਨ ਜਿਨ੍ਹਾਂ ਨੂੰ ਲੈ ਕੇ ਹਰ ਵਿਅਕਤੀ ਦੇ ਮਨ ਵਿੱਚ ਕਈ ਸਵਾਲ ਆਉਂਦੇ ਹਨ, ਜਿਵੇਂ ਕਿ ਧਰਤੀ ਸੂਰਜ ਦੁਆਲੇ ਘੁੰਮਦੀ ਹੈ, ਕਿਵੇਂ ਕਿਸ ਤਰ੍ਹਾਂ ਘੁੰਮਦੀ ਰਹਿੰਦੀ ਹੈ, ਇਹ ਕਿਉਂ ਨਹੀਂ ਡਿੱਗਦੀ? ਅੱਜ ਤੁਹਾਨੂੰ ਇਸ ਦੇ ਬਾਰੇ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਧਰਤੀ ਬਾਰੇ ਕਈ ਅਜਿਹੀਆਂ ਗੱਲਾਂ ਹਨ ਜਿਨ੍ਹਾਂ ਨੂੰ ਲੈ ਕੇ ਹਰ ਵਿਅਕਤੀ ਦੇ ਮਨ ਵਿੱਚ ਕਈ ਸਵਾਲ ਹਨ, ਜਿਨ੍ਹਾਂ ਦੇ ਸਵਾਲਾਂ ਨੂੰ ਉਹ ਜਾਣਨਾ ਚਾਹੁੰਦੇ ਹਨ। ਚਾਹੇ ਵਿਗਿਆਨ ਨੇ ਬਹੁਤ ਤਰੱਕੀ ਕਰ ਲਈ ਹੈ, ਜਿਸ ਕਾਰਨ ਧਰਤੀ ਨਾਲ ਜੁੜੇ ਕਈ ਰਾਜ਼ ਲੋਕਾਂ ਨੂੰ ਪਤਾ ਲੱਗ ਗਏ ਹਨ, ਪਰ ਕਈ ਸਵਾਲ ਅਜੇ ਵੀ ਲੋਕਾਂ ਦੇ ਮਨ ਵਿੱਚ ਹਨ ਜਿਨ੍ਹਾਂ ਦਾ ਜਵਾਬ ਉਹ ਜਾਣਨਾ ਚਾਹੁੰਦੇ ਹਨ। ਦੋਸਤੋ, ਕਿਤੇ ਤੁਸੀਂ ਸੋਚਿਆ ਹੈ ਕਿ ਧਰਤੀ ਸੂਰਜ ਦੁਆਲੇ ਘੁੰਮਦੀ ਹੈ ਅਤੇ ਕਿਵੇਂ ਘੁੰਮਦੀ ਹੈ ਅਤੇ ਇਹ ਕਿਉਂ ਨਹੀਂ ਡਿੱਗਦੀ? ਆਓ ਜਾਣਦੇ ਹਾਂ ਇਸ ਦੇ ਬਾਰੇ ਜਾਣਕਾਰੀ। ਅਸਲ ਵਿੱਚ ਦੋ ਗ੍ਰਹਿਾਂ ਵਿੱਚ ਇੱਕ ਖਿੱਚ ਕੰਮ ਕਰਦੀ ਹੈ, ਜਿਸ ਨੂੰ ਗੁਰੁਤਾਕਰਸ਼ਣ ਕਿਹਾ ਜਾਂਦਾ ਹੈ। ਨਿਊਟਨ ਦੇ ਨਿਯਮ ਦੇ ਅਨੁਸਾਰ ਕਿਸੇ ਵਸਤੂ ਦਾ ਭਾਰ ਜਿੰਨਾ ਜ਼ਿਆਦਾ ਹੋਵੇਗਾ, ਉਸ ਦੇ ਗੁਰੁਤਾ ਸ਼ਕਤੀ ਦਾ ਜ਼ੋਰ ਉਨਾ ਹੀ ਜ਼ਿਆਦਾ ਹੋਵੇਗਾ। ਕਿਉਂਕਿ ਸੂਰਜ ਸੂਰਜੀ ਸਿਸਟਮ ਦਾ ਸਭ ਤੋਂ ਭਾਰਾ ਗ੍ਰਹਿ ਹੈ, ਇਸ ਲਈ ਗੁਰੁਤਾ ਖਿੱਚ ਕਾਰਨ ਧਰਤੀ ਉਸ ਦੇ ਆਲੇ ਦੁਆਲੇ ਘੁੰਮਦੀ ਰਹਿੰਦੀ ਹੈ। ਹੁਣ ਸਵਾਲ ਉੱਠਦਾ ਹੈ ਕਿ ਧਰਤੀ ਕਿਸ ਚੀਜ਼ ਤੇ ਟਿਕੀ ਹੋਈ ਹੈ? ਇਸ ਦਾ ਜਵਾਬ ਹੈ ਕਿ ਸੂਰਜ ਦੀ ਗ੍ਰੈਵੀਟੇਸ਼ਨ ਬਲ ਨੇ ਧਰਤੀ ਨੂੰ ਚੰਗੀ ਤਰ੍ਹਾਂ ਫੜਿਆ ਹੋਇਆ ਹੈ। ਇਹ ਸੂਰਜ ਵੱਲ ਝੁਕਿਆ ਹੋਇਆ ਹੈ, ਪਰ ਕੋਈ ਬਾਹਰਲੀ ਦਬਾਅ ਨਾ ਹੋਣ ਕਾਰਨ ਇਹ ਉਸੇ ਸਥਿਤੀ ਵਿੱਚ ਪੁਲਾੜ ਵਿੱਚ ਤੈਰਦੀ ਰਹਿੰਦੀ ਹੈ। ਨਿਊਟਨ ਦੇ ਨਿਯਮ ਦੇ ਅਨੁਸਾਰ ਜਦੋਂ ਤੱਕ ਕੋਈ ਬਾਹਰਲੀ ਬਲ ਲਾਗੂ ਨਹੀਂ ਹੁੰਦਾ, ਕੋਈ ਵੀ ਵਸਤੂ ਆਪਣੀ ਖਿੱਚ ਨਾਲ ਸਿੱਧੀ ਚੱਲਦੀ ਰਹੇਗੀ ਅਤੇ ਉਸ ਦਾ ਸੰਤੁਲਨ ਵਿਗੜੇਗਾ ਨਹੀਂ। ਧਰਤੀ ਦਾ ਵੀ ਇਹੀ ਹਾਲ ਹੈ। ਇਸੇ ਲਈ ਧਰਤੀ ਇੱਕੋ ਚੱਕਰ ਵਿੱਚ ਇੱਕੋ ਗਤੀ ਵਿੱਚ ਘੁੰਮਦੀ ਰਹਿੰਦੀ ਹੈ ਅਤੇ ਡਿੱਗਦੀ ਨਹੀਂ।